ਤੇ ਬਾਜ ਪਏ ਬਾਜ ਪਏ ਉਹ ਰੱਬ ਦੇ ਕਿਰਲਾਂ ਦਿਸਣਗੀਆਂ। ਜੋ ਮਨ ਚੇਤਨ ਚੇਤੇ ਸਨ ਸੋ ਗਾਲੀ ਰੱਬ ਦੀਆਂ ਤੇ ਮਾਵਾ ਕੰਸਾਰ। ਅੱਜ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਜਸਵੀਰ ਸਿੰਘ ਜੀ ਚੰਨ, ਜੋ ਪਿਛਲੇ ਦਿਨੀ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ ਸਨ, ਉਹਨਾਂ ਦੇ ਪਰਿਵਾਰ ਨਾਲ, ਰਿਸ਼ਤੇਦਾਰਾਂ ਤੇ ਸੱਜਣ ਸੱਜਣਾਂ ਨਾਲ ਦੁੱਖ ਸਾਂਝਾ ਕਰਨ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਤੇ ਸਮੁੱਚੀ ਸਾਧ ਸੰਗਤ ਗੁਰੂ ਗੁਰਦੁਆਰਾ ਸਾਹਿਬ ਵਿਖੇ ਹਾਜ਼ਰ ਹੈ। ਜੋ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਪਰਿਵਾਰ ਵਾਸਤੇ, ਇਲਾਕੇ ਵਾਸਤੇ, ਪਿੰਡ ਵਾਸਤੇ ਉਹ ਚੰਗੇ ਕੰਮ ਕਰ ਜਾਂਦਾ ਵਾ, ਲੋਕ ਉਹਨੂੰ ਹਮੇਸ਼ਾ ਯਾਦ ਕਰਦੇ ਨੇ। ਉਹਨਾਂ ਦੀ ਜੀਵਨੀ ਬਾਰੇ ਜੇ ਝਾਤ ਮਾਰੀ ਜਾਵੇ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਐਸਸੀ ਵਿੰਗ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੇ ਜਨਰਲ ਸੈਕਟਰੀ ਸਨ। ਆਪਣੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਤੁਹਾਡਾ ਹਰਪਾਲ ਵਡਾਲੀ ਅਤੇ ਅੱਜ ਕਾਫੀ ਦਿਨ ਤੋਂ ਮਨਜੀਤ ਸਹੋਤਾ ਸਾਹਿਬ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ ਜੀ ਅਤੇ ਅੱਜ ਉਹਨਾਂ ਦੇ ਭੋਗ 'ਤੇ ਪਹੁੰਚੇ ਹਾਂ ਅਤੇ ਮੇਰੇ ਭਰਾ ਨੇ ਛੋਟੇ ਮਨਜੀਤ ਸਹੋਤਾ ਸਾਹਿਬ, ਅਤੇ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਸਤਿਕਾਰ ਉਹਨਾਂ ਨੂੰ ਅਤੇ ਮਾਲਕ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਅਤੇ ਬਹੁਤ ਸੁਰੀਲੇ ਵੀਰ ਨੇ ਮੇਰੇ ਅਤੇ ਬਹੁਤ ਮੇਰਾ ਅਦਬ ਕਰਦੇ ਨੇ ਅਤੇ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੈ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਸਾਡੇ ਵੀ ਪਿਤਾ ਜੀ ਨੇ ਅਤੇ ਮੈਨੂੰ ਬਹੁਤ ਦੁੱਖ ਹੈ ਜੀ। ਮੈਂ ਉਹਨਾਂ ਦੇ ਅੱਜ ਦੁੱਖ 'ਚ ਸ਼ਰੀਕ ਹੋਇਆ ਵਾਂ। ਧੰਨਵਾਦ।
ਸਹੋਤੇ ਦੇ ਪਿਤਾ ਜੀ ਦਾ ਭੋਗ ਸੀ, ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਹਾਂਜੀ ਜੀ, ਅੱਜ ਅਸੀਂ ਪਿੰਡ ਜਗਦੇਵ ਕਲਾਂ ਦੇ ਵਿੱਚ ਮਨਜੀਤ ਸਹੋਤਾ ਜੀ ਦੇ ਫਾਦਰ ਸਾਹਿਬ ਜਸਮੇਰ ਸਿੰਘ ਚੰਨ ਜੀ ਦੇ ਦੇਹਾਂਤ ਦੇ ਸੰਬੰਧ ਵਿੱਚ ਉਹਨਾਂ ਦੇ ਆਤਮਿਕ ਸ਼ਾਂਤੀ ਲਈ ਰੱਖੇ ਗਏ ਅਖੰਡ ਪਾਠ ਦੇ ਭੋਗ 'ਤੇ ਪਹੁੰਚੇ ਹਾਂ। ਪਤਾ ਲੱਗਾ, ਪਿੰਡ ਦੇ ਲੋਕਾਂ ਕੋਲੋਂ ਸੁਣਿਆ ਆ ਕਿ ਜਿੱਦਾਂ ਉਹਨਾਂ ਨੂੰ ਸ਼ਰਧਾਂਜਲੀਆਂ ਭੇਂਟ ਕੀਤੀਆਂ ਕਿ ਉਹ ਬਹੁਤ ਹੀ ਇੱਕ ਤਗੜੀ ਸ਼ਖਸੀਅਤ ਦੇ ਮਾਲਕ ਸਨ। ਪਿੰਡ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਸਾਡੀਆਂ ਸਾਡੀ ਅਰਦਾਸ ਹੈ, ਸਾਡੀ ਮਨੋਂ ਇੱਕ ਕਾਮਨਾ ਹੈ ਕਿ ਮਨਜੀਤ ਸਹੋਤੇ ਨੂੰ ਮਹਾਰਾਜ ਸੁਮੱਤ ਬਖਸ਼ਣ, ਹੁਣ ਉਹਨਾਂ ਨੂੰ ਇਸ ਚੀਜ਼ ਦਾ ਧਰਵਾਸਾ ਦੇਣ ਕਿ ਉਹ ਇਸ ਦੁੱਖ ਦੀ ਘੜੀ ਦੇ ਵਿੱਚ ਹੌਸਲੇ ਨਾਲ ਅੱਗੇ ਵਧਣ ਅਤੇ ਸਮਾਜ ਦੇ ਵਿੱਚ ਜੋ ਆਪਣਾ ਉਹ ਰੋਲ ਅਦਾ ਕਰ ਰਹੇ ਨੇ, ਉਸ ਨੂੰ ਹੋਰ ਵਧੀਆ ਤਰੀਕੇ ਨਾਲ ਅਦਾ ਕਰਦੇ ਰਹਿਣ ਅਤੇ ਸਾਨੂੰ ਚੰਗੇ ਚੰਗੇ ਗੀਤਾਂ ਨਾਲ ਸ਼ਿੰਗਾਰਦੇ ਰਹਿਣ ਇਸ ਫੁਲਵਾੜੀ ਨੂੰ। ਧੰਨਵਾਦ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਪਹੁੰਚੇ ਮਨਜੀਤ ਸਹੋਤੇ ਦੇ ਬਾਬਾ ਦੇ ਭੋਗ ਤੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਪਿੰਡ ਜਗਦੇਵ ਕਲਾਂ ਦੇ ਵਿੱਚ ਸਰ ਜਸਮੇਲ ਸਿੰਘ ਜੀ ਚੰਨ ਜੀ, ਜਿਨ੍ਹਾਂ ਨੂੰ ਚੰਨ ਦੇ ਨਾਲ ਕਹਿ ਕੇ ਬੁਲਾਉਂਦੇ ਸਨ, ਬਹੁਤ ਪੁਰਾਣੇ ਟਕਸਾਲੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਨ ਔਰ ਇਹਨਾਂ ਦਾ ਪਰਿਵਾਰ ਹਮੇਸ਼ਾ ਹੀ ਵੱਡਿਆਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਿਹਾ ਔਰ ਪਿੰਡ ਦੇ ਸਰਪੰਚ ਵੀ ਰਹੇ ਨੇ। ਬੇਟਾ ਇਹਨਾਂ ਦਾ ਗੀ- ਸੰਗੀਤ ਦੇ ਵਿੱਚ ਦੁਨੀਆ ਦੇ ਵਿੱਚ ਆ ਔਰ ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਉੱਥੇ ਬਹੁਤ ਵੱਡਾ ਸ਼੍ਰੋਮਣੀ ਅਕਾਲੀ ਦਲ ਨੂੰ ਘਾਟਾ ਪਿਆ, ਖਾਸ ਕਰਕੇ ਮੇਰੇ ਪਿਤਾ ਜੀ ਸਰਦਾਰ ਵੀਰ ਸਿੰਘ ਜੀ ਲੋਪੋਕੇ ਸਾਹਿਬ ਨੂੰ, ਕਿਉਂਕਿ ਉਹਨਾਂ ਦੀ ਇਹ ਸੱਜੀ ਬਾਂਹ ਸਨ ਅਤੇ ਬਹੁਤ ਬਹੁਤ ਘਾਟਾ ਪਿਆ। ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਦਾ, ਚਰਨਾਂ ਦੇ ਵਿੱਚ, ਕਿ ਉਹਨਾਂ ਨੂੰ ਆਪਣੀ ਵਿਛੜੀ ਜਿਹੜੀ ਰੂਹ ਹੈ, ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ
ਮੈਂ ਜੀ ਰਾਜਵਿੰਦਰ ਸਿੰਘ ਰਾਜਾ ਲਦੇ, ਜ਼ਿਲ੍ਹਾ ਪ੍ਰਧਾਨ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਿਹਾਤੀ। ਅੱਜ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਜਸਮੇਰ ਸਿੰਘ ਜੀ ਚੰਨ, ਜੋ ਆਪਣੇ ਟਾਈਮ ਦੇ ਬੜੇ ਉੱਘੇ ਪੰਜਾਬੀ ਲੋਕ ਗਾਇਕ ਰਹੇ ਨੇ, ਉਹ ਪਿਛਲੇ ਦਿਨੀ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ। ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਅੱਜ ਅੰਤਿਮ ਅਰਦਾਸ ਵਿੱਚ ਅਸੀਂ ਪਹੁੰਚੇ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਇੱਥੇ ਹਾਜ਼ਰ ਆ। ਉਹ ਇੱਕ ਬਹੁਤ ਵਧੀਆ ਇਨਸਾਨ ਸਨ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕਿਸੇ ਦਾ ਦਿਲ ਨਹੀਂ ਦੁਖਾਇਆ। ਇੱਕੋ ਪਾਰਟੀ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਅੰਤਲੇ ਸਮੇਂ ਤੱਕ। ਉਹ ਜਿੱਥੇ ਇੱਕ ਸਿਆਸੀ ਥੰਮ੍ਹ ਸਨ ਇਸ ਏਰੀਏ ਦੇ, ਇੱਕ ਧਾਰਮਿਕ ਬਿਰਤੀ ਵਾਲੇ ਸਨ, ਤੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਨੌਜਵਾਨਾਂ ਨੂੰ ਬਹੁਤ ਕੁਝ ਸਿਖਾਇਆ। ਧਰਮ ਦੇ ਵਿੱਚ ਪਰਪੱਕ ਤੇ ਪਾਰਟੀ ਦੇ ਉਹ ਜਿੰਦ ਜਾਨ ਸਨ। ਤਾਂ ਕਰਕੇ ਹੀ ਅੱਜ ਇੱਥੇ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਬਹੁਤ ਵੱਡੀ ਪੱਧਰ 'ਤੇ ਸਾਰੇ ਸਿਆਸੀ ਪਾਰਟੀਆਂ ਦੇ ਲੋਕ, ਸੰਗਤਾਂ ਹਾਜ਼ਰ ਨੇ। ਉਹਨਾਂ ਦੀ ਤਰਜ਼ 'ਤੇ ਹੀ ਉਹਨਾਂ ਦੇ ਸੁਪੁੱਤਰ ਪੰਜਾਬੀ ਲੋਕ ਗਾਇਕ ਮਨਜੀਤ ਸਹੋਤਾ, ਜਿਹਦਾ ਵਰਲਡ ਦੇ ਵਿੱਚ ਨਾਮ ਆ, ਉਹਨੇ ਵੀ ਬੜੀਆਂ ਗਾਇਕੀ ਖੇਤਰ ਦੇ ਵਿੱਚ ਮੱਲਾਂ ਮਾਰੀਆਂ ਨੇ। ਉਹ ਜਿੰਨਾ ਵੀ ਹੁਣ ਪੰਜਾਬੀ ਖਿੱਤੇ ਵਿੱਚ ਗਾਇਕੀ ਖੇਤਰ ਵਿੱਚ ਹੀਰੋ ਨੇ, ਮੈਂ ਸਮਝਦਾ ਆਪਣੇ ਪਿਤਾ ਜੀ ਕਰਕੇ ਉਹ ਕਰ ਰਹੇ ਨੇ। ਉਹਨਾਂ ਨੇ ਵੀ ਬੜਾ ਨਾਮਣਾ ਖੱਟਿਆ ਵਾ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ, ਸਾਡੇ ਮਾਝੇ ਦੇ ਜਰਨੈਲ, ਪੰਜਾਬ ਦੀ ਆਵਾਜ਼ ਤੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਵੱਲੋਂ ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਓ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਾਇਕ ਦੇ ਪਿਤਾ ਜੀ ਦਾ ਭੋਗ ਤੇ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸੁਰਜੀਤ ਸਿੰਘ ਭਿੱਟੇਵਾੜੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਰਾਜਾ ਸਾਂਸੀ। ਅੱਜ ਬੜੇ ਸਤਿਕਾਰਯੋਗ ਸਾਡੇ ਇਸ ਪਿੰਡ ਤੋਂ ਜਸਮੇਰ ਸਿੰਘ ਜੀ ਚੰਨ, ਬਹੁਤ ਹੀ ਵਧੀਆ ਧਾਰਮਿਕ ਬਿਰਤੀ ਵਾਲੇ ਇਨਸਾਨ ਸਨ। ਰਾਣਾ ਰੋ ਨਾ ਕੋ ਰਹੇ ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਦੇ ਧੀਰ। ਇਸ ਦੁਨੀਆ ਤੋਂ ਹਰ ਇਨਸਾਨ ਜਿਹੜਾ ਨਾ ਉਹ ਚਲਾ ਜਾਂਦਾ ਤੇ ਲੋਕ ਕਿਹਨਾਂ ਨੂੰ ਯਾਦ ਕਰਦੇ? ਲੋਕ ਉਹਨਾਂ ਨੂੰ ਯਾਦ ਕਰਦੇ ਜਿਹੜੇ ਸਮਾਜ ਪ੍ਰਤੀ ਸੁਹਿਰਦ ਹੋਣ, ਸਮਾਜ ਲਈ ਚੰਗੀਆਂ ਲੀਹਾਂ ਪਾਉਣ, ਚੰਗੀਆਂ ਪਿਰਤਾਂ ਪਾਉਣ, ਤਾਂ ਕਿ ਅਗਲੀ ਪੀੜ੍ਹੀ ਉਹਨਾਂ ਨੂੰ ਵੇਖ ਕੇ ਚੰਗੇ ਕੰਮ ਕਰ ਸਕੇ ਔਰ ਹਮੇਸ਼ਾ ਲੋਕ ਉਹਨਾਂ ਨੂੰ ਯਾਦ ਕਰਦੇ ਆ। ਅਤੇ ਚੰਨ ਜਿਹੜੇ ਸੀ ਨਾ, ਉਹ ਇੱਕ ਬੜੇ ਵਧੀਆ ਲੋਕ ਗਾਇਕ ਵੀ ਸਨ। ਆਪਣੇ ਬੇਟੇ ਨੂੰ ਉਹਨਾਂ ਇੱਕ ਲੋਕ ਗਾਇਕੀ ਵੱਲ ਭੇਜਿਆ ਅਤੇ ਅੱਜ ਮੈਂ ਸਮਝਦਾ ਉਹ ਚਮਕਦਾ ਸਿਤਾਰਾ ਇਸ ਲੋਕ ਸੰਗੀਤਕ ਦੁਨੀਆ 'ਚ। ਅਤੇ ਇਹ ਜਿਹੜਾ ਉਹਨਾਂ ਦਾ ਪਰਿਵਾਰ ਹੈ, ਪਿੱਛੇ ਪਰਿਵਾਰ ਨੂੰ ਵੀ ਝਾਤੀ ਮਾਰੀ ਹੈ ਅਤੇ ਪਰਿਵਾਰ ਵੀ ਉਹਨਾਂ ਦਾ ਜਿਹੜਾ ਨਾ ਉਹ ਬੜਾ ਅੱਜ ਦੇ ਸਮਾਜ 'ਚ ਜਿਹੜਾ ਪਰਿਵਾਰਾਂ ਦਾ ਇਕੱਠਾ ਰਹਿਣਾ, ਪਰਿਵਾਰਾਂ ਦੇ ਪਰਸਪਰ ਪਿਆਰ ਰਹਿਣਾ, ਉਹ ਬਹੁਤ ਘੱਟ ਆ, ਕਿਉਂਕਿ ਮੋਬਾਈਲ ਦੀ ਦੁਨੀਆ ਆ ਗਈ ਹੈ। ਮੋਬਾਈਲ ਦੀ ਦੁਨੀਆ ਦੇ ਸਾਰੇ ਜਿਹੜੇ ਉਹ ਉਹ ਪੰਜ ਮਿੰਟ ਦੇ ਦੋਸਤ ਆ ਅਤੇ ਪੰਜ ਮਿੰਟ ਦੇ ਦੁਸ਼ਮਣ ਬਣ ਜਾਂਦੇ ਆ। ਤੋ ਅੱਜ ਉਸ ਪਰਿਵਾਰ ਦਾ ਇਕੱਠਾ ਰਹਿਣਾ ਮੈਨੂੰ ਬਹੁਤ ਖੁਸ਼ੀ ਹੋਈ ਹੈ। ਨੌਜਵਾਨ ਬੱਚੇ ਉਹਨਾਂ ਦੇ ਆਪਸ ਵਿੱਚ ਮਿਲ ਕੇ ਸਾਰੇ ਤਕੜੇ ਹੋ ਕੇ ਇਸ ਕੰਮ ਲਈ ਆਪਣੇ ਬਜ਼ੁਰਗਾਂ ਦਾ ਸਹਾਰਾ ਬਣੇ ਆ ਔਰ ਉਹਨਾਂ ਦੀ ਸੇਵਾ ਪਾਣੀ ਕਰਦੇ ਆ। ਅਤੇ ਅੱਜ ਦਾ ਸਮਾਜ ਜਿਹੜਾ ਉਹ ਮੈਂ ਮਹਿਸੂਸ ਕਰਦਾ ਨਿੱਘਰਦਾ ਜਾ ਰਿਹਾ। ਕੁਝ ਸਾਡੇ ਲੋਕ ਬਾਹਰ ਚਲੇ ਗਏ ਆ, ਕੁਝ ਇੱਥੇ ਨਸ਼ਿਆਂ 'ਚ ਤੜਫ ਕੇ ਮਰ ਚੱਲੇ ਆ। ਸੋ ਅੱਜ ਪੰਜਾਬ ਨੂੰ ਲੋੜ ਆ ਇਹੋ ਜਿਹੇ ਇਨਸਾਨ ਜਾਂਦੇ ਉਹਨਾਂ ਦਾ ਘਾਟਾ ਪੈਂਦਾ, ਲੋੜ ਇਹੋ ਜਿਹੇ ਇਨਸਾਨਾਂ ਦੀ ਜਿਹੜੇ ਚੰਗੀ ਸੇਧ ਦੇ ਸਕਣ। ਸੋ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ, ਵਾਹਿਗੁਰੂ ਬਖਸ਼ਿਸ਼ ਕਰ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ ਅਤੇ ਪਿੱਛੇ ਪਰਿਵਾਰ ਜਿਹੜਾ ਹਮੇਸ਼ਾ ਉਹਨਾਂ ਦੀ ਤਰ੍ਹਾਂ ਲੋਕਾਂ ਦੀ ਸੇਵਾ ਕਰਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।